ਉਹ ਬੜੇ ਤਨੀ ਸੀ ਔਰ ਬੜੇ ਇੱਕ ਨੇਕ ਇਨਸਾਨ ਚਲਾ ਗਿਆ ਮਤਲਬ ਲੱਖਾਂ ਲੋਕ ਰੋਜ਼ ਦੁਨੀਆ ਤੇ ਆਉਂਦੇ ਆ ਤੇ ਲੱਖਾਂ ਲੋਕ ਰੋਜ਼ ਦੁਨੀਆ ਤੋਂ ਚਲੇ ਜਾਂਦੇ ਆ ਪਰ ਕੁਝ ਐਸੇ ਲੋਕ ਵੀ ਹੁੰਦੇ ਆ ਜਿਹੜੇ ਆਉਂਦੇ ਤਾਂ ਜ਼ਰੂਰ ਆ ਪਰ ਆਪਣੀ ਸੇਵਾ ਆਪਣਾ اخلاق ਆਪਣਾ ਕਿਰਦਾਰ ਉਹਦੀ وجہ ਨਾਲ ਆਉਂਦੇ ਤਾਂ ਦੁਨੀਆ ਤੇ ਜ਼ਰੂਰ ਆ ਪਰ ਫਿਰ ਜਾਂਦੇ ਨਹੀਂ ਅਮਰ ਹੋ ਜਾਂਦੇ ਕੋਈ ਢੀਂਸਾ ਸਾਹਿਬ ਉਹ ਜਿਹੜੀ ਇਹਨਾਂ ਦੀ ਜਿਹੜੀ ਸ਼ਖਸੀਅਤ ਸੀ ਬੇਦਾਗ ਸ਼ਖਸੀਅਤ ਸੀ ਔਰ ਪੰਜਾਬ ਨੂੰ ਔਰ ਉਹਨਾਂ ਦੇ ਖਾਨਦਾਨ ਨੂੰ ਜ਼ਾਇਰ ਹੈ ਕਿ ਬੜਾ ਵੱਡਾ ਨੁਕਸਾਨ ਹੈ ਔਰ ਉਹਨਾਂ ਦੀ ਜਿਹੜੀ ਮਰਾਜਨੀਤੀ ਦਾ ਜਿਹੜਾ ਮਕਸਦ ਸੀ ਔਰ ਮਹਿਵਰ ਸੀ ਉਹ ਇਹੀ ਸੀ ਕਿ ਪੰਜਾਬ ਜਿਹੜਾ ਹੈ ਪੰਜਾਬ ਨੂੰ ਕਿਵੇਂ ਉੱਚਾ ਚੁੱਕਿਆ ਜਾ ਸਕੇ ਔਰ ਅੱਜਕੱਲ ਇਹ ਇਸ ਕਿਸਮ ਦੇ ਲੋਕ ਜਿਹੜੇ ਹੈ ਇਹ ਜਿਹੜੇ ਸਾਂਚੇ ਜਿਹੜੇ ਸਾਂਚੇ ਚ ਢਿੰਡਸਾ ਸਾਹਿਬ ਬਣੇ ਸੀ ਮੈਨੂੰ ਲੱਗਦਾ ਰੱਬ ਨੇ ਉਹ ਸਾਂਚੇ ਹੀ ਤੋੜ ਦੇ ਉਹ ਜੇ ਤੁਮੇ ਛੋਟਾ ਹੁੰਦਾ ਸੀ ਇਹ ਤਾਂ ਇੱਕ ਸੀਟ ਕਾਰ ਆਂਦੀ ਹੁੰਦੀ ਸੀ ਬੜੀ ਅੱਜ ਕੱਲੋ ਮਾਡਲ ਹੀ ਖਤਮ ਹੋ ਗਏ ਟਿੰਸਾ ਸਾਹਿਬ ਵਾਲੇ ਤਾਂ ਮਾਡਲ ਹੀ ਖਤਮ ਹੋ ਗਏ ਚੰਗੇ ਬੰਦਿਆਂ ਦੀ ਮਤਲਬ ਦੇਖੋ ਆਣਾ ਜਾਣਾ ਤਾਂ ਦੁਨੀਆ ਤੇ ਬਣਿਆ ਹੈ ਇਹ ਤਾਂ ਕੁਦਰਤ ਦਾ ਨਿਯਮ ਹੈ ਪਰਮਾਤਮਾ ਦਾ ਇੱਕ ਸੂਲ ਹੈ ਬੰਦੇ ਆਂਦੇ ਚਲੇ ਜਾਂਦੇ ਆ ਪਰ ਜੋ ਟਿੰਸਾ ਸਾਹਿਬ ਦੇ ਜਿਹੜੇ ਕਾਰਨਾਮੇ ਆ ਜਿਹੜਾ ਉਹਨਾਂ ਨੇ ਪੰਜਾਬ ਦੀ ਖਿਦਮਤ ਕੀਤੀ ਹੈ ਨਾ ਪੁਲਾਉਣਾ ਬਾਦਲ ਸਾਹਿਬ ਦੇ ਨਾਲ ਸੱਜੀ ਬਾਹ ਮਰਨ ਕੇ ਕੰਮ ਕੀਤਾ ਹੈ। ਔਰ ਮੇਰਾ ਜਿਹੜਾ ਮੇਰੀ ਬਚਪਨ ਤੋਂ ਜਿਹੜੀ ਮੇਰੀ ਜਦੋਂ ਹੋਸ਼ ਆਂਦਾ ਇੱਕ ਬੱਚੇ ਨੂੰ ਮੈਨੂੰ ਲੱਗਦਾ 5-6 ਸਾਲ ਦੇ ਬੱਚੇ ਨੂੰ ਹੋਸ਼ ਆਣਾ ਸ਼ੁਰੂ ਹੋ ਜਾਂਦਾ ਹੈ। ਤੇ ਕੋਦੋਂ ਦਾ ਮੈਂ ਟਿੰਟ ਸਾਹਿਬ ਨੂੰ ਆਪਣੀ ਜ਼ਿੰਦਗੀ ਦਾ ਮਤਲਬ ਪਰਮੇਂਦਰ ਦੇ ਬਾਅਦ ਜਿਵੇਂ ਹੁੰਦਾ ਹੈ ਕਿ ਚਲੋ ਪਰਮੇਂਦਰ ਦਾ ਤਾਂ ਹੈ ਹੀ ਪਰ ਸਾਡਾ ਇੱਕ ਇੱਕ ਜਿਹਨੂੰ ਵੱਡਾ ਪਰਿਵਾਰ ਕਹਿੰਦੇ ਵਸੀ ਪਰਿਵਾਰ ਉਹਨਾਂ ਦੇ ਸਾਡੇ ਬਜ਼ੁਰਗ ਸੀ ਉਹ ਬਜ਼ੁਰਗ ਚਲੇ ਗਏ। ਸੋ ਇਸ ਗੱਲ ਦਾ ਦੁੱਖ ਵੀ ਹੈ ਕੋਈ ਯਾਦ ਹੈ ਜ਼ਹਿਨ ਦੇ ਵਿੱਚ ਟੀਂਡਾ ਸਾਹਮਣਾ ਜ਼ਹਿਨ ਦੇ ਤਾਂ ਵਿੱਚ ਕੀ ਹੈ ਕਿ ਸਿਆਸੀ ਜਿਹੜੇ ਕਦਮ ਜਿਹੜੇ ਸਭ ਤੋਂ ਪਹਿਲਾਂ ਚੱਕੇ ਉਹ ਇਹਨਾਂ ਦੀ ਰੇਨਮਾਈ ਹੇਠ ਹੀ ਚੱਕੇ ਸੀ ਜਦੋਂ ਪਹਿਲਾ ਗਿੱਦੜਵਾਦਾ ਇਲੈਕਸ਼ਨ ਹੋਇਆ ਤਾਂ ਇਦਰ ਅਸਲ ਉਹ ਮੈਂ ਥੋੜੀ ਲੜਿਆ ਸੀ ਇਹਨਾਂ ਲੋਕਾਂ ਨੇ ਆ ਕੇ ਲੜਿਆ ਸੀ ਸੋ ਇਹਨਾਂ ਦੀ ਵਜ੍ਹਾ ਨਾਲ ਹੀ ਰਾਜਨੀਤੀ ਚ ਆਇਆ ਹਾਂ ਸੋ ਅੱਜ ਇਸ ਗੱਲ ਦਾ